ਤਰਨਤਾਰਨ ਦੀ ਪੰਜਾਬ ਪੁਲਿਸ ਨੇ ਹੁਣ ਤੱਕ ਦੀ ਨਸ਼ਿਆਂ ਉੱਤੇ ਰਿਕਵਰੀ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਵੱਲੋਂ ਪੂਰੇ ਜ਼ਿਲ੍ਹੇ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਨਸ਼ਿਆਂ ਦੇ ਖਿਲਾਫ ਸਾਡਾ ਸਾਥ ਦਿਓ ਤੇ ਤੁਹਾਡੀ ਜਾਣਕਾਰੀ ਸਾਡੇ ਲਈ ਬਹੁਤ ਮਹੱਤਵਪੂਰਨ ਹੈ ਤੇ ਤੁਹਾਨੂੰ ਕਿਸੇ ਤੋਂ ਡਰਨ ਦੀ ਵੀ ਜ਼ਰੂਰਤ ਨਹੀਂ ਹੈ ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ। ਪ੍ਰੈਸ ਕਾਨਫਰੰਸ ਹੈ ਜੀ ਇਹ ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਸ਼੍ਰੀ ਵੀ ਅਭਿਮਨਿਓ ਰਾਣਾ ਜੀ ਆਈਪੀਐਸ ਵੱਲੋਂ ਜਿਹੜੇ ਨਸ਼ੇ ਸ਼ਹਿਰ ਦੇ ਵਿੱਚ ਕਾਫੀ ਸ਼ਿਕਾਇਤ ਆ ਰਹੀ ਸੀਗੀ ਉਸ ਦੇ ਸਬੰਧ ਵਿੱਚ ਰੱਖੀ ਗਈ ਆ। ਅਸੀਂ ਪਿਛਲੇ 2 ਦਿਨਾਂ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਐਨਡੀਪੀਏ ਸੈਕਟਰ ਦੇ ਵਿੱਚ 8 ਮੁਕਾਦਮੇ ਦਰਜ ਕੀਤੇ ਆ ਤਾਂ 11 ਦੋਸ਼ੀ ਰੈਸਟ ਕੀਤੇ ਨੇ ਜਿਹੜੇ ਅਸੀਂ ਇਹ 11 ਦੋਸ਼ੀ ਸੌਰੀ 8 ਮੁਕਾਦਮੇ ਤਾਂ 11 ਦੋਸ਼ੀ ਰੈਸਟ ਕੀਤੇ ਨੇ ਇਹਨਾਂ ਦੇ ਪਹਿਲਾਂ 62 ਮੁਕਾਦਮੇ ਦਰਜ ਨੇ ਅਲੱਗ-ਅਲੱਗ ਧਰਾਵਾਂ ਤਹਿਤ ਤੇ ਇਹਨਾਂ ਕੋਲੋਂ 618 ਗ੍ਰਾਮ ਹੀਰੋਇਨ ਰਿਕਵਰ ਹੋਈ ਆ 170 ਨਸ਼ੀਲੀਆਂ ਗੋਲੀਆਂ ਤੇ ਇੱਕ ਦੇਸੀ ਕਟਾ ਰਿਕਵਰ ਹੋਇਆ ਆ ਤੇ ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਆ ਕਿ ਸਾਨੂੰ ਸਹਿਯੋਗ ਦਿਓ ਜਿਹੜੇ ਬੰਦੇ ਤੁਹਾਡੇ ਮੁਹੱਲੇ ਦੇ ਵਿੱਚ ਜਾਂ ਹੋਰ ਕਿਤੇ ਜਗ੍ਹਾ ਦੇ ਉੱਤੇ ਕੋਈ ਨਸ਼ਾ ਵੇਚਦੇ ਨੇ ਪੰਜਾਬ ਸਰਕਾਰ ਵੱਲੋਂ ਵੀ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਆ ਉਹਤੇ ਪੋਰਟਲ ਤੇ ਪਾ ਦਿਓ ਜਾਂ ਸਾਨੂੰ ਡਾਇਰੈਕਟਲੀ ਜਾਣਕਾਰੀ ਦਿਓ ਇਸੇ ਲਗਾਤਾਰ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਆ ਜੀ ਵੀ 26-10-2024 ਤੋਂ ਲੈ ਕੇ ਜਦੋਂ ਉਹ ਐਸਐਸਪੀ ਸਾਹਿਬ ਦੀ ਪੋਸਟਿੰਗ ਹੋਈ ਆ ਐਨਡੀਪੀਏ ਸੈਕਟਰ ਦੇ ਵਿੱਚ 102 ਮੁਕੱਦਮੇ ਦਰਜ ਕੀਤੇ ਨੇ 113 ਦੋਸ਼ੀ ਫੜੇ ਨੇ ਜੀ 32 ਕਿਲੋ 400 4.13 ਗ੍ਰਾਮ ਹੀਰੋ ਰਿਕਵਰ ਕੀਤੀ ਆ ਜੀ ਹਫੀਮ 3 ਕਿਲੋ 908 ਗ੍ਰਾਮ ਰਿਕਵਰ ਕੀਤੀ ਆ ਗਾਂਜਾ 12 ਗ੍ਰਾਮ ਤੇ ਸਲਫਾ 218 ਗ੍ਰਾਮ ਨਸ਼ੀਲੀਆਂ ਗੋਲੀਆਂ 10635 ਤੇ ਡਰਗ ਮਨੀ 2 ਲੱਖ 29700 ਰਿਕਵਰ ਹੋਈ ਆ ਜਿਹੜੇ ਐਨਡੀਪੀਏ ਐਕਟ ਦੇ ਪੀਓ ਸੀਗੇ ਇੱਕ ਪੀਓ 8283 ਦਾ ਰਿਕਵਰ ਕੀਤਾ ਫੜਿਆ ਗਿਆ ਹੈ ਜੀ ਤੇ 299 ਦੇ 23 ਪੀਓ ਅਸੀਂ ਫੜੇ ਨੇ ਇੰਨੇ ਆਸੇ ਦੇ ਦੌਰਾਨ ਤੇ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਆ ਕਿ ਤੁਸੀਂ ਸਾਡਾ ਇਸ ਮਹੰਮ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਸਾਥ ਦਿਓ ਤਾਂ ਕਿ ਜੋ ਬਦਨਾਮ ਹੋਇਆ ਆਪਣਾ ਪੰਜਾਬ ਇਹਨੂੰ ਅਸੀਂ ਠੀਕ ਕਰ ਸਕੀਏ। ਉਹਨਾਂ ਦੇ ਉੱਤੇ ਮੈਂ ਤੁਹਾਨੂੰ ਦੱਸਿਆ ਜੀ ਕਿ ਉਹਨਾਂ 'ਤੇ ਪਹਿਲਾਂ ਵੀ 62 ਮੁਕਾਦਮੇ ਟੋਟਲ ਦਰਜ ਸੀਗੇ। ਜਿਹੜੇ 8 ਦੋਸ਼ੀ ਅਸੀਂ ਅਰੈਸਟ ਕੀਤੇ ਨੇ ਉਹਨਾਂ ਦੇ ਉੱਤੇ ਐਨਡੀਪੀਏ ਐਕਟ ਦੇ ਅੰਦਰ ਦੂਜੇ ਟੋਟਲ 62 ਮੁਕਾਦਮੇ ਦਰਜ ਨੇ ਜੀ। ਬਿਲਕੁਲ ਨਹੀਂ ਜੀ ਜਿਹੜੀ ਵੀ ਤੁਸੀਂ ਸਾਨੂੰ ਇਨਫੋਰਮੇਸ਼ਨ ਦੋਗੇ ਉਹ ਬਿਲਕੁਲ ਗੁਪਤ ਰੱਖੀ ਜਾਊਗੀ। ਸੀਕ੍ਰੇਟ ਨੰਬਰ ਆ ਉਸਦੇ ਨੰਬਰ ਦੇ ਉੱਪਰ ਤੁਹਾਨੂੰ ਜਿਹੜਾ ਨਵਾਂ ਪੋਰਟਲ ਚੱਲਿਆ ਆ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਉਸਦੇ ਉੱਤੇ ਕਿਸੇ ਦਾ ਨਾਮ ਨਹੀਂ ਪੁੱਛਿਆ ਜਾਂਦਾ। ਸਿਰਫ ਦੋਸ਼ੀ ਵਾਰੇ ਪੁੱਛਿਆ ਜਾਂਦਾ ਹੈ ਕਿ ਜਿਹੜਾ ਬੰਦਾ ਕੋਈ ਗਲਤ ਕੰਮ ਕਰਦਾ ਹੈ ਮਾੜੇ ਅਨਸਰਾਂ ਕੀ ਹੈ ਅਨਸਰਾਂ ਦੇ ਉੱਤੇ ਤਾਂ ਤੁਹਾਨੂੰ ਡੇਲੀ ਦੀ ਇਹੋ ਹੀ ਹੈਗੀ ਆ ਸਾਡੇ ਵੱਲੋਂ ਤਾਂ ਜੇ ਕੋਈ ਮਾੜਾ ਕੰਮ ਕਰਦਾ ਆ ਤੇ ਅਸੀਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਠੀਕ ਕਰ ਰਹੇ ਆ ਜੀ ਜੇ ਕੋਈ ਬੰਦਾ ਗਲਤ ਕੰਮ ਕਰੂਗਾ ਤੇ ਉਹ ਜ਼ਰੂਰ ਸਲਾਖਾਂ ਦੇ ਪਿੱਛੇ ਜਾਊਗਾ ਫਰੋਤੀਆਂ ਦਾ ਜਿਹੜਾ ਟ੍ਰੈਂਡ ਜੂ ਚੱਲ ਰਿਹਾ ਅਸੀਂ ਕੰਟੀਨਿਊ ਉਹਦੇ ਵਿੱਚ ਲੱਗੇ ਹੋਏ ਆ ਅੱਗੇ ਅਸੀਂ ਸੀਸੀਟੀਵੀ ਕੈਮਰੇ ਫਾਲੋਅ ਅਪ ਕਰ ਰਹੇ ਆ ਔਰ ਵਿੱਚ ਜਲਦੀ ਕੋਈ ਨਾ ਕੋਈ ਸਾਨੂੰ ਜਿਹੜੀ ਲੀਡ ਮਿਲੂਗੀ ਅਸੀਂ ਤੁਹਾਨੂੰ ਉਹਦੇ ਨਾਲ ਵੀ ਸਾਂਝੀ ਕਰਾਂਗੇ ਤੁਹਾਡੇ ਨਾਲ ਜੀ ਕੁਝ ਲੋਕ ਟੁੱਟੇ ਉਹ ਸਾਨੂੰ ਦੱਸਣ ਦੀ ਲੋੜ ਨਹੀਂ ਹੈ ਜੀ ਤੁਹਾਨੂੰ ਵੀ ਪਤਾ ਹੀ ਹੈ ਪਿੱਛੇ ਜੇ ਹੋਈ ਸੀਗੀ ਜੇ ਕੋਈ ਉਹੋ ਜੀ ਗੱਲਬਾਤ ਹੋਊਗੀ ਉਹਦੇ ਬਾਰੇ ਵੀ ਸਪਸ਼ਟ ਕਲੀਅਰ ਪਤਾ ਲੱਗ ਹੀ ਜਾਂਦਾ ਹੈ